ਇੱਕ ਨਾ ਡੱਡੂ ਪਹਾੜ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਵਾਰ-ਵਾਰ ਚੜ੍ਹ ਰਿਹਾ ਸੀ, ਥੱਲੇ ਨੂੰ ਡਿੱਗ ਪੈਂਦਾ ਸੀ। ਤਾਂ ਥੱਲੇ ਬਹੁਤ ਸਾਰੇ ਹੋਰ ਡੱਡੂ ਖੜ੍ਹੇ ਸੀਗੇ, ਉਹ ਸਾਰੇ ਗੱਲਾਂ ਕਰ ਰਹੇ ਸੀਗੇ ਵੀ ਨਹੀਂ ਨਹੀਂ, ਅੱਜ ਤੱਕ ਤਾਂ ਕੋਈ ਇੱਥੇ ਤੱਕ ਚੜ੍ਹ ਨਹੀਂ ਸਕਿਆ, ਇਹ ਕਿਵੇਂ ਚੜ੍ਹ ਜੂਗਾ, ਹੈ ਨਾ। ਤਾਂ ਉਹ ਡੱਡੂ ਵਾਰ-ਵਾਰ ਕੋਸ਼ਿਸ਼ ਕਰ ਰਿਹਾ ਸੀ ਵੀ ਮੈਂ ਉੱਤੇ ਚੜ੍ਹ ਜੂੰਗਾ। ਅਤੇ ਜਦੋਂ ਉਹਨੇ ਥੱਲੇ ਨੂੰ ਦੇਖਿਆ ਤਾਂ ਲੋਕੀ ਗੱਲਾਂ ਕਰਦੇ ਆ, ਉਹ ਹੋਰ ਤੇਜ਼ੀ ਨਾਲ ਅੱਗੇ ਵਧਣ ਲੱਗਿਆ ਅਤੇ ਜਦੋਂ ਉਹ ਐਂਡ 'ਤੇ ਗਿਆ ਤਾਂ ਉਹ ਜਿੱਦਾਂ ਪਹੁੰਚ ਗਿਆ ਉੱਪਰ ਐਨ ਪਹਾੜੀ ਦੇ ਉੱਤੇ। ਅਤੇ ਕਿ ਉਹ ਕਿਉਂ ਪਹੁੰਚਿਆ ਤੁਸੀਂ ਸੋਚੋ, ਕਿਉਂਕਿ ਜੀ ਜਿਹੜੇ ਥੱਲੇ ਸਾਰੇ ਗੱਲਾਂ ਕਰ ਰਹੇ ਸੀ, ਨੈਗੇਟਿਵ ਥੋਟਸ ਸੀ ਸਾਰਿਆਂ ਦੇ ਕਿ ਵੀ ਇੱਥੇ ਕੋਈ ਨਹੀਂ ਪਹੁੰਚ ਸਕਦਾ। ਉਹ ਜਿਹੜਾ ਡੱਡੂ ਸੀ ਉਹ ਬੋਲਾ ਸੀਗਾ, ਉਹਨੂੰ ਸੁਣਦਾ ਨਹੀਂ ਸੀਗਾ। ਅਤੇ ਇਸ ਤਰ੍ਹਾਂ ਜੀ ਇਹਦਾ ਮਤਲਬ ਮੇਰਾ ਦੱਸਣ ਦਾ ਇਹ ਆ ਕਿ ਵੀ ਜੇ ਜ਼ਿੰਦਗੀ 'ਚ ਤੁਸੀਂ ਤਰੱਕੀ ਕਰਨੀ ਆ ਨਾ, ਜਿਹੜੇ ਨੈਗੇਟਿਵ ਲੋਕ ਤੁਹਾਡੀਆਂ ਲੱਤਾਂ ਖਿੱਚਦੇ ਆ, ਕਹਿੰਦੇ ਆ ਨਹੀਂ ਨਹੀਂ ਤੂੰ ਇਹ ਕੰਮ ਨਹੀਂ ਕਰ ਸਕਦਾ, ਤਾਂ ਉਹਨਾਂ ਨੂੰ ਸੁਣੋ ਨਾ, ਬੋਲੇ ਹੋ ਜਾਓ, ਫੇਰ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਸਕਦੇ ਹੋ।